ਦੀ ਅੰਦਰ ਪਾਸੇ ਕੋ ਬੈਂਸ ਯੂਥ ਪੰਜਾਬ ਪ੍ਰਧਾਨ ਭਾਰਤੀ ਕਿਸਾਨ ਜੀ ਨੇ ਚੜ੍ਹੋਨੀ ਸਾਡਾ ਪੰਜਾਬ ਫੈਡਰੇਸ਼ਨ ਅਸੀਂ ਅੱਜ ਇਧਰ ਜਗਸਪੁਰ ਟਾਂਡਾ ਪਿੰਡ ਦੇ ਵਿੱਚ ਪਹੁੰਚੇ ਆ ਇੱਕ ਦੋ ਦਿਨ ਪਹਿਲਾਂ ਇੱਕ ਨਿਊਜ਼ ਚੈਨਲ ਦੇ ਉੱਪਰ ਨਿਊਜ਼ ਵਾਇਰਲ ਹੋਈ ਸੀ ਕਿ ਇਸ ਪਿੰਡ ਦੇ ਵਿੱਚ ਮਾਤਾ ਜੀ ਬੋਲ ਰਹੇ ਸੀਗੇ ਕਿ ਹਰੇ-ਚਾਰੇ ਦੀ ਤੂੜੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਕਿਉਂਕਿ ਬਿਆਸ ਦਰਿਆ ਦੇ ਬਿਲਕੁਲ ਕੰਢੇ ਦੇ ਉੱਤੇ ਪਿੰਡ ਹੈ ਔਰ ਪਾਣੀ ਦੀ ਮਾਰ ਇਨ੍ਹਾਂ ਪਿੰਡਾਂ ਵਿੱਚ ਵੀ ਪਈ ਆ ਭਾਵੇਂ ਕੋਈ ਤੁਸੀਬਨ ਨਹੀਂ ਟੁੱਟਿਆ ਉਸ ਗੱਲ ਤੋਂ ਪਰਮਾਤਮਾ ਦਾ ਅਸੀਂ ਸ਼ੁਕਰ ਕਰਦੇ ਆ ਪਰ ਜਿਹੜੀਆਂ ਬਰਸਾਤੀ ਨਦੀਆਂ ਨੇ ਪਾਣੀ ਦਾ ਦਰਿਆ ਦਾ ਜਿਹੜਾ ਓਵਰਫਲੋ ਆ ਉਹ ਬਰਸਾਤੀ ਨਦੀ ਦੇ ਵਿੱਚ ਆਂਦਾ ਤੇ ਉਹਨਾਂ ਨਦੀਆਂ ਦੇ ਥਰੂ ਹੀ ਸਾਰਾ ਜਿਹੜਾ ਇਹ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਆ ਗਿਆ ਤੇ ਉਹਨੇ ਜਿਹੜਾ ਫਸਲਾਂ ਦਾ ਨੁਕਸਾਨ ਚਾਰੇ ਦਾ ਨੁਕਸਾਨ ਉਹ ਉਹਨਾਂ ਹੀ ਬਰਾਬਰ ਕੀਤਾ ਜਿੰਨਾ ਸਾਡੇ ਰਾਵੀ ਨੇ ਹਾੜ ਦੀ ਮਾਰ ਇੱਥੇ ਇਲਾਕਿਆਂ ਦੇ ਵਿੱਚ ਹੋਇਆ ਇਸ ਗੱਲ ਦੀ ਵੀ ਚਲੋ ਪਰਮਾਤਮਾ ਨੇ ਕਿਤੇ ਨਾ ਕਿਤੇ ਵਿਚਾਰ ਰੱਖਿਆ ਕਿ ਪਿੰਡ ਦੇ ਵਿੱਚ ਜਿਹੜੇ ਘਰ ਆ ਉਹਨਾਂ ਦੇ ਵਿੱਚ ਪਾਣੀ ਨਹੀਂ ਚੜਿਆ ਪਰ ਜ਼ਮੀਨਾਂ 'ਚ ਓਦਾਂ ਦਾ ਓਦਾਂ ਹੀ ਪਾਣੀ ਖਲੋਤਾ ਆ ਗੋਡੇ-ਗੋਡੇ ਪਾਣੀ ਆ ਫਸਲਾਂ ਤੇ ਚਾਰਾ ਸਾਰਾ ਖਤਮ ਹੋ ਚੁੱਕਿਆ ਇਹ ਖਬਰ ਨਿਊਜ਼ ਚੈਨਲ ਦੀ ਅਸੀਂ ਦੇਖੀ ਤੇ ਅਸੀਂ ਮਹਿਸੂਸ ਕੀਤਾ ਵੀ ਆਪਣੇ ਜੇ ਜ਼ਿਲ੍ਹੇ ਦੇ ਵਿੱਚ ਜਿਹੜੇ ਲੋਕ ਸਾਡਿਆਂ ਨੂੰ ਕਿਸੇ ਰਾਹਤ ਸਮੱਗਰੀ ਦੀ ਜ਼ਰੂਰਤ ਆ ਜੇ ਅਸੀਂ ਨਹੀਂ ਉਹਨਾਂ ਤੱਕ ਪਹੁੰਚੇ ਤੇ ਫਿਰ ਸਾਰਿਆਂ ਦਾ ਧਿਆਨ ਤੇ ਇੱਧਰ ਵਾਲੇ ਪਾਸੇ ਹੋਇਆ ਪਿਆ ਜਿਹੜੇ ਹੜ੍ਹ ਪ੍ਰਭਾਵੇਚ ਇਲਾਕੇ ਨੇ ਜਿਵੇਂ ਮਕੌੜਾ ਪਤਨ ਹੋ ਗਿਆ ਕਲਾਂਨੂਰ ਹੋ ਗਿਆ ਡੇਹਰਾ ਹੋ ਗਿਆ ਰਮਦਾਸ ਹੋ ਗਿਆ ਜਨਾਲਾ ਹੋ ਗਿਆ ਤੇ ਇੱਧਰ ਵਾਲੇ ਪਾਸੇ ਕਿਤੇ ਨਾ ਕਿਤੇ ਧਿਆਨ ਘਟਿਆ ਤੇ ਅਸੀਂ ਇੱਕ ਅਪੀਲ ਵੀ ਕਰਦੇ ਆ ਆਪਣੀ ਬਾਕੀ ਸਮਾਜ ਸੇਵੀ ਸੰਸਥਾਵਾਂ ਨੂੰ ਤੇ ਆਪਣੇ ਲਾਗੇ ਦੇ ਲੋਕਾਂ ਨੂੰ ਵੀ ਇਹ ਜਿਹੜੇ ਬਿਆਸ ਦੇ ਨੇੜੇ ਦੇ ਜਿੰਨਾਂ ਦਾ ਨੁਕਸਾਨ ਹੋਇਆ ਆ ਇਹਨਾਂ ਦੀ ਫਸਲਾਂ ਦਾ ਵੀ ਉਹਨਾਂ ਨੂੰ ਨੁਕਸਾਨ ਆ ਚਾਰਾ ਇਹਨਾਂ ਦਾ ਵੀ ਖਤਮ ਹੋ ਗਿਆ ਸਾਨੂੰ ਇਹਨਾਂ ਦੀ ਵੀ ਰਾਹਤ ਸਮਗਰੀ ਲੈ ਕੇ ਇਹਨਾਂ ਤੱਕ ਵੀ ਪਹੁੰਚ ਕਰਨੀ ਚਾਹੀਦੀ ਤਾਂ ਕਿ ਸਾਡੇ ਜਿਹੜੇ ਆਪਣੇ ਜ਼ਿਲ੍ਹੇ ਦੇ ਵੀ ਲੋਕ ਆ ਉਹ ਵੀ ਕਿਤੇ ਨਾ ਕਿਤੇ ਬਚ ਸਕਣ ਤੇ ਇਸ ਜਿਹੜੀ ਪਾਣੀ ਦੀ ਮਾਰ ਆ ਉਹਦੇ ਤੋਂ ਉੱਠ ਸਕਣ ਇਸ ਤਰ੍ਹਾਂ ਆ ਕਿ ਸਾਡੇ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਹੈ ਇਹਦੇ ਚੜਦੇ ਵਾਲੇ ਪਾਸੇ ਬਿਆਸ ਦਰਿਆ ਆ ਔਰ ਲੈਂਦੇ ਪਾਸੇ ਰਾਵੀ ਦਰਿਆ ਆ ਔਰ ਜਦੋਂ ਰੇਣੀ ਸੀਜ਼ਨ ਆਂਦਾ ਹਰ ਸਾਲ ਹੀ ਇਹਨਾਂ ਨੂੰ ਪਾਣੀ ਦੀ ਮਾਰ ਚਲਣੀ ਪੈਂਦੀ ਆ ਜਦੋਂ ਤੁਸੀਂ ਇਹ ਟੁੱਟ ਜਾਂਦੀ ਹੈ ਜਿਸ ਤਰ੍ਹਾਂ 2023 ਚ ਟੁੱਟ ਗਈ ਸੀ ਬਹੁਤ ਵੱਡੇ ਪਾੜ ਪੈ ਗਏ ਸੀ ਤੇ ਇੱਥੋਂ ਦੇ ਲਗਭਗ ਕੋਈ 30 40 ਪਿੰਡ ਭੈਣੀ ਮੀਆਂ ਖਾ ਚੱਕ ਸ਼ਰੀਫ ਤੱਕ ਜਿਹੜੇ ਪਾਣੀ ਆ ਉਹ ਪਾਣੀ ਦੀ ਮਾਰ ਹੇਠ ਆਏ ਸੀਗੇ ਪਰ ਉਹਦੇ ਨਾਲ ਹੋਇਆ ਕੀ ਕਿ ਦਰਿਆ ਜਦੋਂ ਟੁੱਟਦਾ ਕੋਈ ਬੰਨ ਤੇ ਉੱਥੋਂ ਦੀ ਮਿੱਟੀ ਜੱਲਣ ਰੇਤ ਘਸੂ ਸਾਰਾ ਕੁਝ ਜ਼ਮੀਨਾਂ 'ਚ ਆ ਜਾਂਦਾ ਫਿਰ ਉਹਨਾਂ ਨੂੰ ਸਾਮ ਸੰਭਾਲ ਕਰਨੀ ਆ ਫਸਲਾਂ ਖੇਤ ਤਿਆਰ ਕਰਨੇ ਜ਼ਿਮੀਂਦਾਰ ਜਿੱਥੇ ਪਹਿਲਾਂ ਆਪਣੀ ਫਸਲ ਤਬਾਹ ਕਰ ਬੈਠਦਾ ਫਿਰ ਖੇਤ ਨੂੰ ਤਿਆਰ ਕਰਨ ਵਾਸਤੇ ਉੱਪਰੋਂ ਹੋਰ ਖਰਚਾ ਕਰ ਦਿੰਦਾ ਤੇ ਅਸੀਂ ਹੁਣ ਦੇਖਿਆ ਆਇਆ ਇਲਾਕੇ ਦੇ ਵਿੱਚ ਪਿੰਡ-ਪਿੰਡ ਜਾ ਕੇ ਵੀ ਸਾਡੇ ਕੋਈ ਬਹੁਤੇ ਵੱਡੇ ਸਰਮਾਇਦਾਰ ਜਾਂ ਵੱਡੇ ਖੇਤਾਂ ਵਾਲੇ ਜ਼ਿਮੀਂਦਾਰ ਨਹੀਂ ਹੈਗੇ ਇੱਥੇ ਉਹ ਜ਼ਿਮੀਂਦਾਰ ਹੈ ਜਿਹੜੇ 1 ਏਕੜ ਤੋਂ ਸ਼ੁਰੂ ਹੋ ਕੇ 2.5 ਕੱਲੇ ਤੱਕ ਖਤਮ ਹੋ ਜਾਂਦੇ ਨੇ ਇੰਨੀ ਕੁ ਇੱਥੋਂ ਦੀ ਐਵਰੇਜ ਆ ਸਾਡੀ ਤੇ ਫਿਰ ਜਦੋਂ ਮਾਰਾਂ ਵੀ ਖਾਣੀਆਂ ਪਰਿਵਾਰ ਵੀ ਚਲਾਣੇ ਆ ਇਸ ਕਰਕੇ ਇੱਥੋਂ ਦੇ ਅਸੀਂ ਇਹ ਵੀ ਦੇਖਿਆ ਕਿ ਪਿੰਡ ਦੇ ਬੰਦੇ ਜਿਹੜੇ ਆ ਬਾਹਰ ਨੌਕਰੀਆਂ ਕਰਨੇ ਚਾਹੁੰਦੇ ਆ ਜਾਂ ਦਿਹਾੜੀ ਟੱਪਾ ਲਾ ਕੇ ਫਿਰ ਪਰਿਵਾਰ ਦਾ ਗੁਜ਼ਾਰਾ ਕਰਦੇ ਆ ਤੇ ਉਹਦੇ ਨਾਲ ਰੀੜ ਦੀ ਹੱਡੀ ਵਾਂਗ ਖੜਦਿਆਂ ਸਾਡੀਆਂ ਇਹ ਪਿੰਡਾਂ ਦੀਆਂ ਔਰਤਾਂ ਉਹ ਆਪਣਾ ਜਿੱਥੇ ਚੌਂਕਾ ਵੀ ਸੰਭ ਦੀਆਂ ਪਰਿਵਾਰਾਂ ਨੂੰ ਸੰਭ ਦੀਆਂ ਨਾਲ ਡੰਗਰ ਵਸ਼ੇ ਵਾਸਤੇ ਚਾਰੇ ਦਾ ਪ੍ਰਬੰਧ ਵੀ ਖੇਤਾਂ ਵਿੱਚ ਆਪ ਕਰਦੀਆਂ ਨੇ ਜਾ ਕੇ ਇਸ ਕਰਕੇ ਸਾਨੂੰ ਆਪਣੇ ਲੋਕਾਂ ਦੇ ਨਾਲ ਖੜਨ ਦੀ ਜ਼ਰੂਰਤ ਆ ਸਰਕਾਰਾਂ ਦੀ ਨੀਅਤ ਕੁਛ ਹੋ ਰਹੀਆ ਪੋਲਿਟਿਕਲ ਪਾਰਟੀਆਂ ਜਿਹੜੀ ਅਸੀਂ ਆਸ ਰੱਖ ਕੇ ਸਰਕਾਰਾਂ ਬਣਾਈਆਂ ਸੀ ਉਹ ਅੰਨਾ ਵੰਡੇ ਰਿਓੜੀਆਂ ਮੁਰਮੁਰ ਆਪਣੇਆਂ ਨੂੰ ਇਸ ਪੈਟਰਨ ਦੇ ਉੱਤੇ ਚੱਲਦੀਆਂ ਨੇ ਕਿ ਆਪਣਿਆਂ ਨੂੰ ਦਈ ਜਾਣੀ ਹੈ ਜਿਨ੍ਹਾਂ ਨੇ ਵੋਟ ਪਾਈ ਆ ਜਿਨ੍ਹਾਂ ਨੇ ਵੋਟ ਨਹੀਂ ਪਾਈ ਉਹਨਾਂ ਨੂੰ ਕੁਝ ਨਹੀਂ ਦੇਣਾ ਪਰ ਮੈਂ ਕਹਿੰਨਾ ਕਿ ਕਿਤੇ ਸਾਡੀ ਮਾਨਸਿਕਤਾ ਦਾ ਜਿਹੜਾ ਇਹ ਲੈਵਲ ਹੈ ਨਾ ਉੱਚਾ ਹੋਣਾ ਚਾਹੀਦਾ ਜਦੋਂ ਪਾਣੀ ਆਉਂਦਾ ਕਿਸੇ ਨੂੰ ਨਹੀਂ ਵੇਖਦਾ ਵੀ ਆਮ ਪਾਰਟੀ ਆ ਅਕਾਲੀ ਦਲ ਆ ਭਾਜਪੀ ਆ ਕਾਂਗਰਸ ਆ ਕਿ ਜਾਂ ਕਿਸਾਨ ਪਾਰਟੀ ਆ ਉਹ ਸਾਰਿਆਂ ਨੂੰ ਇਕੱਠਿਆਂ ਹੀ ਇੱਕ ਬਰਾਬਰ ਤੇ ਰੱਖਦਾ ਤੇ ਜਦੋਂ ਅਸੀਂ ਸੇਵਾ ਕਰਨੀ ਫਿਰ ਸਾਨੂੰ ਉਹ ਵੀ ਬਰਾਬਰ ਰੱਖ ਕੇ ਚੱਲਣਾ ਚਾਹੀਦਾ ਸ਼ਰਮ ਆਣੀ ਚਾਹੀਦੀ ਉਹਨਾਂ ਲੋਕਾਂ ਨੂੰ ਜਿਹੜੇ ਵਿਤਕਰਾ ਕਰਕੇ ਤੇ ਪਾਰਟੀ ਬਾਜ਼ੀ ਨੂੰ ਮੁੱਖ ਰੱਖ ਕੇ ਇਹ ਸੇਵਾ ਨਿਭਾਉਂਦੇ ਨੇ ਪਿੱਛੇ ਜੀ ਪ੍ਰਤੀ ਦੇ ਥ੍ਰੈਕ ਵੀ ਆਇਆ ਸੀ ਤੁਸੀਂ ਕੰਪਲੇਂਟ ਵੀ ਕੀਤੀ ਸੀ باوجود ਇਸੇ ਕੱਲੇ ਫੀਲ ਚ ਨਿਕਲਦੇ ਹੋ ਦੋ ਚਾਰ ਸਾਥੀ ਹੁੰਦੇ ਆ ਡਰ ਨਹੀਂ ਲੱਗਦਾ ਕੁਝ ਸੇਵਾ ਜੀ ਡਰ ਲੋਕਾਂ ਦਾ ਡਰ ਕੋਈ ਨਹੀਂ ਲੋਕਾਂ ਦੀ ਸੇਵਾ ਚ ਉਤਰਿਆ ਲੋਕ ਹੀ ਪਿਆਰ ਕਰਦੇ ਆ ਲੋਕ ਹੀ ਅਸੀਸਾਂ ਦਿੰਦੇ ਆ ਉਸੇ ਅਸੀਸਾਂ ਨਾਲ ਤੁਰੇ ਫਿਰਦੇ ਆ ਬੜੀਆਂ ਪਾਵਰਾ ਇਦਾਂ ਦੀਆਂ ਨੇ ਜਿਨ੍ਹਾਂ ਨੇ ਦੋ ਤਿੰਨ ਵਾਰੀ ਕੋਸ਼ਿਸ਼ ਵੀ ਕਰ ਚੁੱਕੇ ਆ ਹਮਲਾ ਵੀ ਹੋ ਚੁੱਕਿਆ ਆ ਜਾਂ ਗੱਡੀ ਦੇ ਉੱਪਰ ਦੋ ਵਾਰੀ ਕਾਲ ਵੀ ਆ ਚੁੱਕੀ ਆ ਪਰ ਜਿੰਨੇ ਮੇਰੇ ਸਾਹ ਲਿਖੇ ਉਹਨੇ ਮੈਂ ਲੈਣੇ ਆ ਉਹ ਕਿਸੇ ਬੰਦੇ ਦੇ ਹੱਥ ਨਹੀਂ ਉਹ ਪਰਮਾਤਮਾ ਦੇ ਹੱਥ ਆ ਪੋਲਿਟਿਕਲ ਪਾਰਟੀਆਂ ਜਾਂ ਜਿਨ੍ਹਾਂ ਨੂੰ ਸਾਡਾ ਕੋਈ ਕੰਮ ਕਰਨ ਦਾ ਤਰੀਕਾ ਚੰਗਾ ਨਹੀਂ ਲੱਗਦਾ ਉਹ ਕਿਤੇ ਨਾ ਕਿਤੇ ਐਦਾਂ ਦੀਆਂ ਜਿਹੜੀਆਂ ਕੌਲਾ ਕਰਵਾਉਂਦੇ ਆ ਪਰ ਜਿਨ੍ਹਾਂ ਕੋ ਅਸੀਂ ਨਿਆਂ ਦੀ ਆਸ ਰੱਖਦੇ ਆ ਮੈਨੂੰ ਰੋਸ ਵੀ ਆ ਆਪਣੇ ਗੁਰਦਾਸਪੁਰ ਪ੍ਰਸ਼ਾਸਨ ਦੇ ਕਿਉਂਕਿ ਜਿਸ ਦਿਨ ਮੈਨੂੰ ਥ੍ਰੈਟ ਕਾਲ ਆਈ ਉਹਨਾਂ ਨੇ ਸਿੱਧਾ ਕਹਿ ਆ ਵੀ 10 ਕਰੋੜ ਰੁਪਈਆ ਦੇ ਦਿਓ ਨਹੀਂ ਤੇ ਘਰ ਦੇ ਅੰਦਰ ਵੜ ਕੇ ਗੋਲੀਆਂ ਮਾਰਾਂਗੇ ਤੇਰੇ ਨਹੀਂ ਤੇ ਪਰਿਵਾਰ ਦੀ ਔਰ ਜਦੋਂ ਮੈਂ ਮੀਡੀਆ 'ਚ ਜਾ ਕੇ ਆਪਣੀ ਗੱਲ ਰੱਖੀ ਮੈਨੂੰ ਸਾਡੇ ਐਸਐਚਓ ਸਿਟੀ ਨੇ ਇਹ ਗੱਲ ਕਹੀ ਵੀ ਹੁਣ ਤੋ ਮੀਡੀਆ ਚ ਜਾ ਕੇ ਬੋਲਿਆ ਤੇ ਮੀਡੀਆ ਚੋਂ ਹੀ ਇਨਸਾਫ ਲੈ ਲਈ ਤੇ ਤੋੜੀ ਅਸੀਂ ਕੋਈ ਵੀ ਇਨਸਾਫ ਤੁਹਾਨੂੰ ਨਹੀਂ ਦੇਣਾ ਵਾਕਈ ਉਹਨਾਂ ਨੇ ਗੱਲ ਇਹ ਸਾਬਤ ਕਰ ਦਿੱਤੀ ਅੱਜ ਤੱਕ ਕੋਈ ਐਫਆਈਆਰ ਦਰਜ ਨਹੀਂ ਹੋਈ ਤਕਰੀਬਨ ਡੇਢ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਔਰ ਉਹਨਾਂ ਨੇ ਆਪਣੀ ਗੱਲ ਪੂਰੀ ਕਰ ਦਿੱਤੀ ਜਿੰਨਾ ਤੋਂ ਮੈਨੂੰ ਆਸ ਸੀ ਵੀ ਕਿਤੇ ਨਾ ਕਿਤੇ ਨਿਆਂ ਦੇਣਗੇ ਉਹੀ ਮੈਨੂੰ ਲੱਗਦਾ ਹੈ ਵੀ ਕਿਤੇ ਨਾ ਕਿਤੇ ਸਾਨੂੰ ਮਰਵਾਣ ਚ ਤੁਲੇ ਹੋਏ ਆ ਜਾਂ ਕਿਤੇ ਮਿਲੀ ਭੁਗਤੇ ਮੈਨਰੇ ਸਿੱਧੇ ਤੌਰ ਤੇ ਇਹ ਗੱਲ ਕਹਾਂ ਮੈਂ ਤੇ ਇਹੋ ਕਹਿਨੀ ਆ ਬਸ ਠੀਕ ਹੈ ਬੜਾ ਸ਼ੁਕਰ ਹੈਂਦਾ ਜਿਹੜਾ ਚੜ੍ਹ ਰਹਾ ਡੰਗਰ ਪੱਠੇ ਪਾਏ ਨੇ ਹਰੇ ਡੰਗਰ ਅੱਜ ਕੇ ਪੱਠੇ ਖਾਣਗੇ ਤੇ ਪੁੱਤ ਮੈਂ ਇਹ ਹੈ ਤੇ ਚਲੋ ਇੰਦੀ ਬੜੀ ਬੜੀ ਉਮਰ ਉਹ ਵਾਜੜੇ ਪਹੁੰਚਣੇ ਤੇ ਸ਼ੁਕਰ ਕਰੋ ਜਿਹੜੇ ਪਹੁੰਚੀਏ ਨੇ ਤੇ ਸਾਰੇ ਜੀਵ ਡੰਗਰ 250 ਡੰਗਰ ਜਣਾ ਪੱਠਾ ਖਾਣਾ ਏ 250 ਡੰਗਰ ਪੱਠਾ ਖਾਏਗਾ ਤਾਂ ਕਿੰਨੀਆਂ ਸ਼ੀਸ਼ਾ ਦੇ ਗਾਣੇਗੀ ਪਰ ਬਾਕੀ ਇਹ ਹੈ ਇਹ ਮਾਲਕ ਇਹਨੇ ਜੀ ਮਥਾ ਮਥਾ ਦੇ ਆ ਜਿਹੜਾ ਮਥਾ ਇਹਨੇ ਜੀ ਸਭੀ ਨਹੀਂ ਸਕਣ ਤੇ ਸਾਡੀ ਮਰ ਵੀ ਨਹੀਂ ਲੱਗਾ ਮੈਂ ਤਾਂ ਨਹੀਂ ਮੇਰੀ ਉਮਰ ਵੀ ਨਹੀਂ ਲੱਗਾ ਜਿਹੜੀ ਮਤਲ ਪੇਛਾ ਦੇ ਡੰਗਰੇ ਪੱਠਾ ਚਾਰਾ ਮਿਲਿਆ ਪਿੰਡੇ ਤੋਂ ਪੁੱਤ ਡੇਰਾ ਤੇ ਬੜਾ ਆ ਪਰ ਡੇਰੇ ਪਹੁੰਚਣ ਤਾਂ ਨਾਲ ਕੋਈ ਜਾਏ ਡੇਰੇ ਦੱਸੇ ਉੰਦੇ ਡੇਰੇ ਵਾਲੀ ਤਾਂ ਬੜੀ ਮਾੜੀ ਹਾਲਤ ਹੈ ਹਾਂ ਜਗਤਪੁਰ ਵੀ ਇਹ ਪੱਠਾ ਮਾਰੇ ਚੰਗਾ ਲਿਆਵਾ ਦੇ ਤੂੜੀ ਤਾੜੀ ਪਾ ਦੇਣਾ ਸਾੜੀ ਪਾਰ ਵਾਲੇ ਨਹੀਂ ਬੜੀ ਮਾੜੀ ਹਾਲਤ ਹੈ ਪਾਰੋਂ ਪੱਠਾ ਲਿਆਂਦੇ ਸੀ ਅਸੀਂ ਡੰਗਰ ਪਾਲਦੇ ਸੀ ਪੱਤ ਪੱਠੇ ਪਾਉਂਦੇ ਸੀ ਤੇ ਪਦਰਾ ਹੀ ਮੁੱਕ ਗਿਆ ਅਜੇ 4 4 ਫੋਟ ਪਾਣੀ ਹੈ ਪਿਆੜੀ ਨੇ ਚੀਲ ਦਾ ਮਸਲਾ ਜਿੱਦਾਂ ਇਹ ਪੱਠਾ ਦਾ ਆ ਜੇ ਇਹ ਜਿੰਸਾਂ ਨੂੰ ਪੱਠਾ ਭੇਜਣਾ ਠੀਕ ਹੈ ਅਸੀਂ ਬੜੇ ਦੁਖੀ ਹੋਈਏ ਤੇ ਆ 啊。Ah.